ਆ ਦੇਖੋ ਜੀ ਟੈਂਪੂ, ਜਿਹੜਾ 6-7 ਟਨ ਮਾਲ ਤੱਕ ਚੱਕਦਾ, ਜਿਸਕੀ ਇਹ ਇੱਥੇ ਪੂਰੀ ਮਾਰਕੀਟ ਹੈ। ਬਾਈ ਚਲਾ ਰਿਹਾ ਇਸ ਨੂੰ, ਪੰਜਾਬ ਤੋਂ ਆਇਆ ਹੋਇਆ। ਇਸ ਨੇ ਇੱਥੇ ਪਹਿਲਾਂ ਗੱਡੀਆਂ ਪਾਈਆਂ ਹੋਈਆਂ ਸੀਗੀਆਂ, ਹੁਣ ਇਸ ਨੇ ਟੈਂਪੂ ਪਾਇਆ। ਬਾਈ ਜੀ, ਕਿੰਨੇ ਕਿਲੋਮੀਟਰ ਦੀ ਐਵਰੇਜ ਦਿੰਦਾ?
ਇਹ 40 ਕਿਲੋਮੀਟਰ 1 ਲੀਟਰ ਨਾਲ ਕੱਢਦਾ।
ਅੱਛਾ।
ਹਾਂ, 50 ਦੀ ਸਪੀਡ ਆ ਇਹਦੀ।
50 ਦੀ ਸਪੀਡ ਹੈ?
ਹਾਂ, ਪਿੱਛੇ ਜੈਕ ਲੱਗਿਆ ਵਾ ਚੱਕਣ ਨੂੰ।
ਅੱਛਾ, ਲੈ ਜੈਕ ਵੀ ਦਿਖਾ ਦਿੰਦੇ ਆ। ਦੇਖੋ ਜੀ, ਸਾਡੇ ਟਰੈਕਟਰ ਟਰੈਲੀਆਂ ਦੇ ਕੰਮ ਤੇ ਆ ਦੇਖੋ ਜੈਕ ਲੱਗਿਆ ਹੋਇਆ ਲਿਫਟ ਚੱਕਣ ਵਾਲਾ।
ਹਾਂ ਬਾਬੂ, ਬੋਲੇਗੋ।
ਆ ਦੇਖੋ ਆਲੂ ਲੋਡ ਟਰਾਲੇ 'ਚ ਇਹ ਉਤਾਰ ਰਿਹਾ। ਬਾਈ ਜੀ, ਕਿੰਨੀ ਦੇਰ ਹੋ ਗਈ ਲਿੱਤੇ ਨੂੰ?
ਮੈਨੂੰ 2 ਸਾਲ ਹੋ ਗਏ ਬਾਈ।
ਅੱਛਾ, ਇੱਥੇ ਹੀ ਰਹਿੰਦੇ ਹੋ?
ਹਾਂ ਹਾਂ।
ਵਾਹ ਜੀ ਵਾਹ। ਅੱਛਾ, ਇਹ ਤੁਹਾਨੂੰ ਕਿਵੇਂ ਆਈਡੀਆ ਆ ਗਿਆ? ਪਹਿਲਾਂ ਕੀ ਕੰਮ ਕਰਦੇ ਸੀ?
ਬਸ ਗੱਡੀ ਦਾ ਹੀ ਕਰਦੇ ਸੀ।
ਅੱਛਾ, ਉਹ ਤੋਂ ਬਾਅਦ ਇੱਥੇ ਆ ਗਏ?
ਹਾਂ।
ਬਾਲ ਬੱਚੇ ਸਭ ਇੱਥੇ ਹੀ ਹੈ?
ਇੱਥੇ, ਇੱਥੇ।
ਵਾਹ ਜੀ, ਇਹ ਬੜਾ ਵਧੀਆ ਕੰਮ ਟੋਲਿਆ ਤੁਸੀਂ।
ਹਾਂ।
ਕਿੰਨੇ ਕਮਾ ਲੈਂਦੇ ਉਹਦੇ ਤੋਂ?
ਬਸ ਦਿਹਾੜੀ ਪੈ ਜਾਂਦੀ ਆ 3000 ਰੁਪਈਆ।
3000 ਪਾ ਲੈਂਦੇ ਹੋ?
ਹਾਂ।
ਕਿੰਨੀ ਦੂਰ ਤੱਕ ਜਾਂਦੇ ਹੋ?
ਜਾ ਵੜੀਦਾ 100-150 ਕਿਲੋਮੀਟਰ।
ਅੱਛਾ, 100-150 ਕਿਲੋਮੀਟਰ ਤੱਕ ਚਲੇ ਜਾਂਦਾ?
ਹਾਂ ਹਾਂ।
ਵਾਹ ਜੀ, ਫਿਰ ਤਾਂ ਤੁਸੀਂ ਪੂਰੀ ਕਮਾਈ ਕਰ ਰਹੇ ਨਾ। ਟਰੱਕ 'ਚ ਘੱਟ ਸੀ ਕਮਾਈ?
ਨਹੀਂ, ਟਰੱਕ ਵੀ ਠੀਕ ਸੀ, ਇਹ ਆਪਦੀ ਜਗ੍ਹਾ ਠੀਕ ਆ, ਇੱਥੇ ਆਰਾਮਦਾਰੀ ਨਾਲ ਘਰੇ ਬੈਠੇ ਆ।
ਅੱਛਾ, ਪੰਜਾਬ ਛੱਡ ਕੇ ਇੱਥੇ ਰਹਿਣ ਲੱਗ ਗਏ ਹੈਂ?
ਹਾਂ ਹਾਂ ਹਾਂ।
ਇੱਥੇ ਕੰਮ ਬਹੁਤ ਹੈ ਇਹਨਾਂ ਦਾ, ਹੈ ਨੀ?
ਕੰਮ ਬਹੁਤ ਆ ਜੀ, ਕੰਮ ਬਹੁਤ ਆ ਪੰਜਾਬ।
ਕਿੱਥੇ ਪਹਿਲਾਂ ਸੀਮਿੰਟ ਫੈਕਟਰੀ 'ਚ ਲਾਇਆ ਹੋਇਆ?
ਹਾਂ ਹਾਂ।
ਹੁਣ ਆਲੂਆਂ ਦੇ ਲਾ ਰੱਖਿਆ ਹੈ।
ਹਾਂ।
ਠੀਕ ਹੈ, ਠੀਕ ਹੈ। ਚਲੋ, ਬਹੁਤ ਵਧੀਆ ਕੰਮ ਹੈ ਜੀ।
ਹਾਂਜੀ ਹਾਂਜੀ।
ਕਰਨਾ ਚਾਹੀਦਾ ਜਿੱਥੇ ਕੰਮ ਮਿਲੇ।
ਹਾਂ।
ਚਲੋ, ਇਹ ਵਧੀਆ ਲੱਗਿਆ ਤੁਹਾਨੂੰ, ਹੈ?
ਹਾਂਜੀ ਹਾਂਜੀ।
ਇਹਦੀ ਕੀਮਤ ਕਿੰਨੀ ਹੈ ਜੀ?
3 ਲੱਖ ਰੁਪਈਆ ਜੀ।
3 ਲੱਖ ਰੁਪਈਆ?
ਹਾਂ।
ਬੱਲੇ ਬੱਲੇ, ਕੀਮਤ ਵੀ ਬਹੁਤ ਹੈ ਜੀ, ਹੈ ਨੀ?
ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।